ਤਕਰੀਬਨ 30 ਸਾਲ ਹੋ ਗੁਜ਼ਰੇ ਹੈ ਔਰ ਇਹ ਨਾ 30 ਸਾਲਾਂ ਚ ਸਿਆਸੀ ਜਲਸਿਆਂ ਚ ਪੰਜਾਬ ਦੀ ਵਿਧਾਨ ਸਭਾ ਚ ਜਾਂ ਫੇਸਬੁੱਕ ਦੇ ਵਿੱਚ ਮੈਂ ਕਦੀ ਵੀ ਆਪਣੇ ਕਿਸੇ ਸਿਆਸੀ ਵਿਰੋਧੀ ਤੇ ਕੋਈ ਤੁਮਤ ਜਾਂ ਦੋਸ਼ਣ ਜਾਂ ਕੋਈ ਜ਼ਾਤੀ ਆਦਤ ਜਿਹੜੀ ਸਿਆਸਤ ਹੈ ਇਹ ਮੈਂ ਕਦੇ ਨਹੀਂ ਕੀਤੀ ਔਰ ਇਹ ਰਿਕਾਰਡ ਦਾ ਹਿੱਸਾ ਹੈ ਮੈਨੂੰ ਇਸ ਗੱਲ ਦੀ ਬੜੀ ਹੈਰਾਨੀ ਹੋਈ ਕੱਲ ਕਿ ਕਾਂਗਰਸ ਪਾਰਟੀ ਨੇ ਆਪਣੇ ਅਫੀਸ਼ੀਅਲ ਪੇਜ ਤੇ ਇੱਕ ਪੋਸਟ ਪਾਈ ਮੇਰੀ ਤਸਵੀਰ ਪਾ ਕੇ ਕਿ ਜਦੋਂ ਮਨਪ੍ਰੀਤ ਵਜ਼ੀਰ ਹੁੰਦਾ ਸੀ ਸਰਕਾਰੀ ਕੋਠੀ ਚੋਂ ਤੇ ਮੇਜ਼ ਚੋੜੀ ਕਰਕੇ ਲੈ ਗਿਆ ਪਹਿਲਾਂ ਤਾਂ ਮੈਂ ਸੋਚਿਆ ਕਿ ਹੋ ਸਕਦਾ ਪਰਦਾਦ ਦੀ ਖਾਦੀ ਪੀਤੀ ਚ ਕੋਈ ਜ਼ਿਆਦਾ ਚ ਇਹਨੇ ਬਾਤੀ ਹੋਵੇ ਜਾਂ ਫਿਰ ਉਹ ਜਿਹੜਾ ਮਾਗੀ ਦਾ ਮੇਲਾ ਉਹ 12 5 48 ਹੁੰਦਾ ਕਿ 60 ਹੁੰਦਾ ਉਹ ਹਾਸੇ ਚ ਕਿਹਾ ਸੀ ਉਹਦੇ ਉਹਦੇ ਨਾਲੇ ਬੁਖਲਾ ਗਿਆ ਬਰਹਾਲ ਅ ਅੱਜ ਮੇਰੀ ਇਹ ਮਜਬੂਰੀ ਹੈ ਕਿ ਮੈਨੂੰ ਉਸ ਪੋਸਟ ਦਾ ਜਵਾਬ ਦੇਣਾ ਪੈਗਾ ਕਿਉਂਕਿ ਕਈ ਵਾਰੀ ਲੋਕ ਸ਼ਰਾਫਤ ਨੂੰ ਕਮਜ਼ੋਰੀ ਸਮਝ ਬੈਂਦੇ ਆ ਅ ਔਰ ਇੱਕ ਪੰਜਾਬੀ ਦੇ ਵਿੱਚ ਕਹਾਵਤ ਹੈ ਕਿ ਜੇ ਅ ਸ਼ੇਰਾਂ ਦਾ ਲੀਡਰ ਗਿੱਦੜ ਹੋਵੇ ਤੇ ਸ਼ੇਰ ਵੀ ਗਿੱਦੜ ਬੜਤੰਦੇ ਤੇ ਜੇ ਗਿੱਦੜਾਂ ਦਾ ਲੀਡਰ ਸ਼ੇਰ ਹੋਵੇ ਤਾਂ ਗਿੱਦੜ ਸ਼ੇਰ ਹੋ ਜਾਂਦੇ ਸੋ ਦੋਸ ਆਰ 16 ਦੀ ਗੱਲ ਹੈ ਗਿੱਦੜਵਾਚ ਮਿਊਨਿਸਪਲ ਇਲੈਕਸ਼ਨ ਹੋਣੇ ਸੀ ਔਰ ਕਾਂਗਰਸੀ ਉਹ ਥੋੜਾ ਪ੍ਰਧਾਨ ਮੇਰੇ ਕੋਲੇ ਆਇਆ ਕਿ万ਪ੍ਰੀਤ ਮੈਨੂੰ ਕੱਲ ਸਵੇਰੇ VOTING ਹੈ ਤੇ ਮੈਨੂੰ ਅਕਾਲੀ ਕੁੱਟਣਗੇ ਤੇ ਜੇ ਤੂੰ ਮੇਰੇ ਨਾਲ ਰਹੇ ਸਾਰਾ ਦਿਨ ਤਾਂ ਤੇਰੀ ਵਜ੍ਹਾ ਨਾਲ ਮੈਨੂੰ ਕਿਸੇ ਨੇ ਗਿੱਦੜ ਵਿੱਚ ਹੱਥ ਨਹੀਂ ਪਾਉਣਾ ਔਰ ਤੁਸੀਂ ਯਕੀਨ ਕਰਿਓ ਕਿ ਤੁਹਾਡਾ ਪ੍ਰਧਾਨ ਮੇਰੀ ਕਾਰ ਦੀ ਪਿਛਲੀ ਸੀਟ 'ਚ ਰਿਹਾ ਔਰ ਕਿਸੇ ਮਜਬੂਰੀ ਬਸਪੈ ਨੂੰ 3 ਕਵਜੇ ਫਿਰ ਗਿੱਦੜਵਾਚੋਂ ਨਿਕਲਣਾ ਪਿਆ ਔਰ ਜਿਵੇਂ ਹੀ ਮੈਂ ਗਿੱਦੜਵਾਚੋਂ ਬਾਹਰ ਨਿਕਲਿਆ ਜਨਾਬ ਵੀ ਗੈਰਹਾਜ਼ਰ ਹੋ ਗਏ ਹੁਣ ਇਹ ਫੈਸਲਾ ਤੁਸੀਂ ਕਰੋ ਕਿ ਤੁਹਾਡਾ ਜਿਹੜਾ ਲੀਡਰ ਹੈ ਉਹ ਗਿੱਦੜਾਂ ਦੇ ਜੁਮਰੇ ਚਾਹੁੰਦਾ ਕਿ ਸ਼ੇਰਾਂ ਦੇ ਜੁਮਰੇ ਚਾਹੁੰਦਾ ਅ ਚੱਲਦੇ ਤਾਂ ਬਹੁਤ ਵੱਡੀਆਂ ਗੱਡੀਆਂ 'ਚ ਹੈ ਔਰ ਬੜੀਆਂ ਵੱਡੀਆਂ ਕੋਠੀਆਂ 'ਚ ਰਹਿੰਦੇ ਹਾਲਾਂਕਿ ਢੇਰੀ ਤਾਂ ਇਹਨਾਂ ਦੀ ਛੋਟੀ ਸੀਗੀ ਪਰ ਪਤਾ ਨਹੀਂ ਕੀ ਗੱਲ ਹੈ ਦਰਜੀਆ ਦੇ ਪੈਸੇ ਦੇਣੇ ਭੁੱਲ ਜਾਂਦੇ ਆ ਅ ਸਨੀ ਢਿੱਲੋਂ ਨੇ 2 ਸਾਲ ਬਾਅਦ ਜਦੋਂ ਕੋਈ ਚੰ디ਗੜ੍ਹ ਦਾ ਦਰਜੀ ਸੀ ਜਦੋਂ 2 ਸਾਲ ਉਹਦੇ ਪੈਸੇ ਨਹੀਂ ਦਿੱਤੇ ਤਾਂ ਸਨੀ ਢਿੱਲੋਂ ਜਿਹੜਾ ਉਹ 20000 ਰੁਪਏ ਦੀ ਅਦਾਇਗੀ ਉਹ ਚੰ디ਗੜ੍ਹੋਂ ਦਰਜੀ ਨੂੰ ਕਰਕੇ ਗਿਆ ਔਰ ਜਿਹੜਾ ਮੁਕਸਰ ਦਾ ਪ੍ਰਿੰਸ ਟੇਲਰ ਹੈ ਜਦੋਂ ਉਹਨੇ 3 ਸਾਲ ਬਾਅਦ ਆਪਣੇ ਮਿਹਨਤ ਦੇ ਪੈਸੇ ਮੰਗੇ ਤਾਂ ਉਹਦਾ ਬੁਰਾ ਹਾਲ ਕਰ ਦਿੱਤਾ ਜਨਾਬ ਰਹਿ ਤਾਂ ਟਰਾਂਸਪੋਰਟ ਮੰਤਰੀ 3-4 ਮਹੀਨੇ ਹੀ ਆ ਪਰ 3-4 ਮਹੀਨਿਆਂ ਚ ਇਹਨਾਂ ਨੇ ਕਾਰਨਾਮੇ ਜਿਹੜੇ ਆ ਬੜੇ ਵੱਡੇ ਸਰੰਜਾਮ ਦਿੱਤੇ ਆ ਜਿਹੜੀਆਂ ਬਾਡੀਆਂ ਪੰਜਾਬ ਦੇ ਵਿੱਚ 8 ਸਵਾ 8 ਲੱਖ ਰੁਪਇਆ ਚ ਲੱਗਦੀਆਂ ਸੀ ਜਨਾਬ ਨੇ 11 ਲੱਖ ਤੇ 98000 ਤੋਂ ਜੈਪੁਰ ਤੋਂ ਲੁਵਾਈਆਂ। ਔਰ ਜਿੱਥੋਂ ਤਾਈ ਮੇਰੀ ਅਕਲ ਮੈਨੂੰ ਧੋਖਾ ਨਹੀਂ ਦੇ ਰਹੀ ਤਾਂ ਪੰਜਾਬ ਦੇ ਵਿੱਚ ਇੱਕ ਨੀਤੀ ਇਹ ਹੈ ਕਿ ਜੇ ਪੰਜਾਬ ਦਾ ਜਿਹੜਾ ਵੈਂਡਰ ਹੈ 10 15% ਜ਼ਿਆਦਾ ਵੀ ਹੋਵੇ ਤਾਂ ਕੰਮ ਪੰਜਾਬ ਪੰਜਾਬੀ ਨੂੰ ਦੇਣਾ ਚਾਹੀਦਾ ਹੈ ਕਿਉਂਕਿ 18% ਤਾਂ GST ਵਾਪਸ ਆ ਜਾਣੀ ਸੀ ਤੇ ਪੰਜਾਬ ਦੇ ਲੋਕਾਂ ਨੂੰ ਮੁਲਾਜ਼ਮਤ ਮਿਲਦੀ। ਔਰ ਇਸੇ ਤਰ੍ਹਾਂ ਤੁਸੀਂ ਇਹ ਗੱਲ ਆਪਣੇ ਤੇ ਲਾ ਕੇ ਵੇਖੋ ਕਿ ਜਿਹੜਾ ਉਹ ਫਰੀਦਕੋਟ ਦਾ ਠੇਕੇਦਾਰ ਸੀ ਕਰਨ ਘਟਾਰੀਆ ਜਿਹਨੇ ਆਪਦੇ ਦੋਨੋਂ ਬੱਚਿਆਂ ਨੂੰ ਗੋਲੀ ਮਾਰ ਲਈ ਆਪਦੀ ਘਰ ਵਾਲੀ ਨੂੰ ਗੋਲੀ ਮਾਰ ਲਈ ਆਪਦੇ ਆਪ ਨੂੰ ਗੋਲੀ ਮਾਰ ਲਈ ਉਹਦੀ ਮਜਬੂਰੀ ਤੁਸੀਂ ਆਪਦੇ ਆਪ ਤੇ ਲਾ ਕੇ ਵੇਖੋ ਕੋਈ ਆਪਦੇ ਬੱਚਿਆਂ ਨੂੰ ਗੋਲੀ ਮਾਰ ਸਕਦਾ ਪੈਸੇ ਦੀ ਕਿੰਨੀ ਹਵਸ ਹੋਣੀ ਹੈ ਇਸ ਬੰਦੇ ਨੂੰ ਕਿ ਤਿੰਨ ਬੰਦੇ ਉਹ ਤਾਂ ਚਲੋ ਪਰਮਾਤਮਾ ਦਾ ਸ਼ੁਕਰ ਹੈ ਉਹਦੀ ਘਰ ਵਾਲੀ ਜਿਹੜੀ ਹੈ ਉਹ ਅੱਜ ਜ਼ਿੰਦਾ ਹੈ ਪਰ ਤਿੰਨ ਬੰਦੇ ਜਿਹੜੇ ਆ ਦੁਨੀਆ ਤੋਂ ਗੈਰ ਹਾਜ਼ਰ ਹੈ ਕਿਉਂਕਿ ਇਹਨਾਂ ਨੇ ਉਹਨਾਂ ਦੇ ਪੈਸੇ ਜਿਹੜੇ ਆ ਇਹ ਵਾਪਸ ਨਹੀਂ ਕੀਤੇ ਇਸੇ ਤਰ੍ਹਾਂ ਹੀ ਇੱਕ ਬਰਨਾਲੇ ਦਾ ਕੋਈ ਡਰੱਗ ਡੀਲਰ ਸੀ ਤੇ ਜਦੋਂ ਉਹ ਫੜਿਆ ਗਿਆ ਤਾਂ ਜਨਾਬ ਦਾ ਨਾਮ ਵਿੱਚ ਆ ਗਿਆ ਸੁਖਬੀਰ ਬਾਦਲ ਦੇ ਜਾ ਕੇ ਪੈਰ ਫੜ ਲਏ ਬੱਸਾਂ ਦੀਆਂ ਬਾਡੀਆਂ ਦੇ ਵਿੱਚ ਇਹਨਾਂ ਨੇ ਭਗਵੰਤ ਮਾਨ ਦੇ ਪੈਰ ਫੜ ਲਏ ਔਰ ਜਿਹੜਾ ਕਟਾਰੀਆ ਕੇਸ ਸੀ ਕੈਪਟਨ ਸਾਹਿਬ ਦੇ ਪੈਰ ਫੜ ਲਏ ਔਰ ਪਰਮਾਤਮਾ ਨੇ ਪੰਜਾਬੀਆਂ ਦੇ ਦਿਮਾਗ 'ਚ ਪਤਾ ਨਹੀਂ ਕੀ ਚਿਪ ਫਿਟ ਕੀਤਾ ਕਿ ਜੇ ਕਿਸੇ ਵੀ ਪੰਜਾਬੀ 'ਚ ਤੇ ਪੈਰਾਂ 'ਚ ਆ ਕੇ ਕੋਈ ਬੰਦਾ ਡਿੱਗੇ ਤਾਂ ਪੰਜਾਬੀ ਜਿਹੜੇ ਐ ਉਸ ਨੂੰ ਮਾਫ ਕਰ ਦਿੰਦੇ ਔਰ ਮੂਸੇ ਵਾਲਾ ਕਤਲ ਦੇ ਤੇ ਸਰਕਾਰ ਦੇ ਪੁਲਿਸ ਤੇ ਦਬਾਅ ਇਸ ਕਰਕੇ ਕੱਟ ਗਿਆ ਕਿਉਂਕਿ ਵਿਡਿੰਗ ਸਾਹਿਬ ਨੇ ਜਿਹੜਾ ਵਿੱਚ ਪਾ ਕੇ ਤੇ ਉਹ ਸੰਸਕਾਰ ਜਿਹੜਾ ਉਹ ਕਰਵਾਤਾ ਔਰ ਕਿਤੇ ਵੀ ਤੁਸੀਂ ਦੇਖੋਗੇ ਆ ਜਿਹੜਾ ਕਾਂਗਰਸ ਪਾਰਟੀ ਦਾ ਲੀਡਰ ਹੈ ਇਹ ਪੰਜਾਬ ਦੇ ਮੁੱਖ ਮੰਤਰੀ ਅੱਗੇ ਸਾਹਮਣੇ ਨਹੀਂ ਬੋਲਦਾ ਖਾਓ ਅਸੈਂਬਲੀ ਹੋਵੇ ਚਾਹੇ ਸਿਆਸੀ ਜਲਸਿਆਂ ਚ ਹੋਵੇ ਸੋ ਇਸ ਕਰਕੇ ਮੈਂ ਤਾਂ ਅੱਜ ਕਿਉਂਕਿ ਇੱਕ ਇਹ ਗੱਲ ਇਹਨਾਂ ਨੇ ਪੋਸਟ ਪਾਈ ਔਰ ਮੇਰਾ ਇਹਦਾ ਜਵਾਬ ਵੜਦਾ ਹੈ ਪਰ ਇੱਕ ਗੱਲ ਜਾਂਦਾ ਜਾਂਦਾ ਇਹ ਵੀ ਕਹਿ ਜੂਗਾ ਕਿ ਵਿਡਿੰਗ ਸਾਹਿਬ ਜਿਹੜਾ ਹਰੀਕੇ ਕਲਾਂ ਦਾ ਸਰਪੰਚ ਹੈ ਜਿਹੜਾ ਜੀਤੋਂ 5 ਕਿਲੋ ਆਫੀਮ ਫੜੀ ਗਈ ਸੀ ਸ਼ੰਭੂ ਬਾਰਡਰ ਤੇ ਉਹਦੇ 'ਚ ਜਨਾਬ ਦਾ ਨਾਮ ਹੀ ਆਉਂਦਾ ਸੀ ਜੇ ਤੁਹਾਡਾ ਇੱਕ ਕੋਈ ਪੁਰਾਣਾ ਫੈਮਿਲੀ ਰਿਲੇਸ਼ਨ ਵਾਲਾ ਐਸਪੀ ਦਾ ਹੁੰਦਾ ਤਾਂ ਤੁਸੀਂ ਵੀ ਸ਼ਾਇਦ ਉਸ ਕੇਸ 'ਚ ਅੱਜ ਉਹ ਸਜ਼ਾ ਜਿਹੜਾ ਹੈ ਉਹ ਭੁਗਤ ਰਹੇ ਕਿਉਂਕਿ ਚਲੋ ਕਿਉਂਕਿ ਮੇਰੇ ਤੇ ਗੱਲ ਆਈ ਹੈ ਮੈਂ ਵੀ ਇੱਕ ਪਬਲਿਕ ਫਿਗਰ ਐ ਔਰ ਮੇਰਾ ਸਵਾਲ ਇਹਦਾ ਜਵਾਬ ਦੇਣਾ ਬਣਦਾ ਕਿਉਂਕਿ ਕਿਤੇ ਮੇਰੀ ਆਪਦੀ ਪਾਰਟੀ ਨਾ ਸੋਚੇ ਕਿ ਸੱਚੀ ਹੋਏ ਮੇਜ਼ ਚੋਰੀ ਕਰਕੇ ਲੈ ਗਿਆ ਮੈਂ ਦੋਸਤੋਂ ਕੋਈ 9 ਸਾਲ ਪੰਜਾਬ ਦੇ ਵਿੱਚ ਮਨਿਸਟਰ ਰਿਹਾ ਇਨ੍ਹਾਂ 9 ਸਾਲਾਂ ਦੇ ਵਿੱਚ ਮੈਂ ਇੱਕ ਦਿਨ ਵੀ 1 ਕਿਲੋਮੀਟਰ ਵਾਸਤੇ ਵੀ ਪੰਜਾਬ ਦੀ ਸਰਕਾਰੀ ਗੱਡੀ ਨਹੀਂ ਲਈ ਹਾਲਾਂਕਿ ਸਾਰੇ ਮੰਤਰੀ ਲੈਂਦੇ ਫਿਰ ਇੰਡੀਆ 'ਚ ਵੀ ਐਸਾ ਕੋਈ ਬੰਦਾ ਨਾ ਮਿਲੇ ਮੈਂ 9 ਸਾਲਾਂ 'ਚ ਪੰਜਾਬ ਸਰਕਾਰ ਤੋਂ ਇੱਕ ਵੀ ਲੀਟਰ ਡੀਜ਼ਲ ਜਾਂ ਪੈਟਰੋਲ ਆਪਣੀ ਗੱਡੀ 'ਚ ਨਹੀਂ ਪਵਾਇਆ ਮੈਂ ਸੈਂਕੜੇ ਮੀਟਿੰਗਾਂ ਸਰਕਾਰੀ ਮੀਟਿੰਗਾਂ ਦਿੱਲੀ, ਬੰਬਈ, ਬੰਗਲੌਰ, ਕੋਲਕਾਤਾ ਜਾਂਦਾ ਸੀ ਹਵਾਈ ਜਹਾਜ਼ ਦਾ ਕਰਾਇਆ, ਹੋਟਲ ਦਾ ਕਰਾਇਆ, ਰੇਲ ਗੱਡੀ ਦਾ ਕਰਾਇਆ ਮੈਂ ਆਪਦੇ ਪੱਲੇ ਉੱਪਰਦਾ ਸੀ ਅੱਜ ਪੰਜਾਬ ਦੇ ਵਿੱਚ ਤਕਰੀਬਨ 14 ਲੱਖ ਟਿਊਬਲ ਹਨ ਇਹ ਟਿਊਬਲ ਜਿਹੜੇ ਆ ਮੁਫਤ ਹੈ ਕੱਲਾ ਮਨਪ੍ਰੀਤ ਇੱਕ ਕਿਸਾਨ ਹੈ ਮੇਰੇ ਕੋਲ 3 ਟਿਊਬਲ ਹੈ ਔਰ ਮੈਂ 6000 ਰੁਪਿਆ ਫੀ ਟਿਊਬਲ 18000 ਰੁਪਿਆ ਹਰ ਮਹੀਨੇ ਕੱਲਾ ਮੈਂ ਪਰਦਾ ਮੈਂ ਸਰਕਾਰ ਦਾ ਮੇਜ਼ ਚੋਰੀ ਕਰਕੇ ਲੈ ਕੇ ਜਾਊਂਗਾ ਜਿਹਨੇ ਇੰਨਾ ਤੇਲ ਤੇ ਗੱਡੀਆਂ ਨਹੀਂ ਲਈਆਂ ਮੈਂ ਸਰਕਾਰ ਦਾ ਮੇਜ਼ ਚੋਰੀ ਕਰਕੇ ਲੈ ਕੇ ਜਾਊਂਗਾ ਸੋ ਇਸ ਕਰਕੇ ਵਿਡਿੰਗ ਸਾਹਿਬ ਬਾਰੇ ਗੱਲਾਂ ਤਾਂ ਕਰਨ ਵਾਲੀਆਂ ਬਹੁਤ ਹੈ ਪਰ ਇਹਨਾਂ ਦੀਆਂ ਕੁਝ ਗੱਲਾਂ ਐਸੀਆਂ ਜਿਹੜੀਆਂ اخلاق ਤੋਂ ਡਿੱਗੀਆਂ ਹੋਈਆਂ ਗੱਲਾਂ ਵਿਡਿੰਗ ਮੇਰੇ ਨਾਲ ਲੱਖ ਨਫ਼ਰਤ ਕਰੇ ਔਰ ਮੈਂ ਇਹਦੇ ਨਾਲ ਲੱਖ ਨਫ਼ਰਤ ਕਰਾਂ ਇੱਕ ਹੱਦ ਤੋਂ ਮੈਂ ਆਪਣੀ ਜ਼ਮੀਰ ਤੇ ਥੱਲੇ ਜਿਹੜਾ ਨਹੀਂ ਡਿੱਗ ਸਕਦਾ ਪਰ ਜੇ ਇਹ ਗੱਲਾਂ ਫੇਰ ਹੋਈਆਂ ਤਾਂ ਹੋ ਸਕਦਾ ਹੈ ਮੈਨੂੰ ਮੇਰੀ ਇਹ ਮਜਬੂਰੀ ਵੱਢ ਜੇ ਔਰ ਮੇਰੀ ਹੁਣ ਕੋਸ਼ਿਸ਼ ਹੋਏਗੀ ਕਿ ਵਿਡਿੰਗ ਦੀਆਂ ਜਿਹੜੀਆਂ ਜਾਇਦਾਦਾਂ ਜਿਹੜਾ ਪੰਜਾਬ ਦਾ ਬਾੜੀਆਂ ਦੇ ਵਿੱਚ ਨੁਕਸਾਨ ਹੋਇਆ ਅਗਰ ਸਰ ਆਡੀਟਰ ਜਨਰਲ ਜਾਂ ਈਡੀ ਤੋਂ ਦਾ ਕੋਈ ਆਡਿਟ ਕਰਾ ਕੇ ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਕਾਨੂੰਨ ਦੇ ਸ਼ਿਕੰਜੇ ਚ ਲਿਆ ਜਾਵੇ। ਬਰਹਾਲ ਕਿਉਂਕਿ ਇਹ ਜਿਹੜੀ ਮੇਰੇ ਤੇ ਗੱਲ ਆਈ ਹੈ ਮੈਂ 47 ਨੰਬਰ ਕੋਠੀ ਚ 9 ਸਾਲ ਰਿਹਾ। 9 ਸਾਲ ਦੇ ਵਿੱਚ ਜ਼ਾਹਿਰ ਹੈ ਕਿ ਸਮਾਨ ਦੀ ਟੁੱਟ ਭੱਜ ਹੋ ਜਾਂਦੀ ਹੈ। ਸਮਾਨ ਕਿਤੇ ਇਧਰ ਉਧਰ ਵੀ ਹੋ ਜਾਂਦਾ ਹੈ। ਤੇ ਬਿਜਲੀ ਦਾ ਜਿਹੜਾ ਰੈਂਟ ਹੁੰਦਾ ਹੈ, ਪਾਣੀ ਦਾ ਰੈਂਟ ਹੁੰਦਾ ਹੈ। ਜਿਸ ਦਿਨ ਮੈਂ ਕੋਠੀ ਖਾਲੀ ਕੀਤੀ ਮੈਂ ਸਰਕਾਰ ਤੋਂ ਐਨਓਸੀ ਲਈ ਉਦੇ ਵਿੱਚ 1,084,000 ਰੁਪਇਆ ਜਿਹੜੀ ਵੀ ਕੋਈ ਉੱਥੇ ਉਹਦੇ ਵਿੱਚ ਕਮੀ ਟੁੱਟ-ਭੱਜ ਸੀਗੀ ਉਹ ਮੈਂ ਭਰ ਕੇ ਫਿਰ ਮੈਂ ਉਠੀ ਵੇਲੀ ਕੀਤੀ ਹੈ ਪਰ ਮੈਨੂੰ ਪੰਜਾਬੀ ਉਹ ਅੱਜ ਅਫਸੋਸ ਇਸ ਗੱਲ ਦਾ ਹੈ ਕਿ ਮੈਂ ਇਹ ਮੈਸੇਜ ਰਿਕਾਰਡ ਕਰਾ ਰਿਹਾ ਮੈਨੂੰ ਇਹ ਚੰਗਾ ਨਹੀਂ ਲੱਗ ਰਿਹਾ ਅਫਸੋਸ ਇਸ ਗੱਲ ਦਾ ਹੈ ਕਿ ਪੰਜਾਬ ਦੀ ਸਿਆਸਤ ਜਿਹੜੀ ਹੈ ਉਹ ਕਿਸ ਰਾਹ ਤੁਰ ਪਈ ਹੈ ਮੈਂ 3 ਦਿਨ ਪਹਿਲਾਂ ਨੀਤੀ ਆਯੋਗ ਦੀ ਰਿਪੋਰਟ ਪੜ੍ਹ ਰਿਹਾ ਸੀ ਔਰ ਨੀਤੀ ਆਯੋਗ ਦੀ ਰਿਪੋਰਟ ਜਿਹੜੀ 2025 ਦੀ ਹੈ ਉਦੇ ਚ ਇਹ ਦੱਸਿਆ ਗਿਆ ਕਿ ਇਹ ਹਿੰਦੁਸਤਾਨ ਦੇ ਨਾ 18 ਮੇਜਰ ਕੈਟਾਗਰੀ ਸਟੇਟਸ ਹੈ ਜਿਹੜੇ ਜਨਰਲ ਕੈਟਾਗਰੀ ਸਟੇਟਸ ਹੈ ਸਟੇਟਸ ਤਾਂ ਹੋਰ ਵੀ ਹੈ ਪਰ ਕਈ ਸਟੇਟਸ ਇੰਨੇ ਛੋਟੇ ਹੈ ਜਿਵੇਂ ਦਿੱਲੀ ਹੈ ਪੋਡਾਚਰੀ ਹੈ ਗੋਆ ਹੈ ਮਨੀਪੁਰ ਹੈ ਕਿਸੇ ਕਿਸੇ ਉਹ ਕਿਸੇ ਚ ਸ਼ਮਾਲ ਹੀ ਨਹੀਂ ਹੁੰਦੇ ਪਰ ਜਿਹੜੇ 18 ਵੱਡੇ ਸਟੇਟਸ ਹੈ ਵੱਡੀਆਂ ਇਕਨੋਮੀ ਹੈ 18 ਚੋਂ ਪੰਜਾਬ 18ਵੇਂ ਨੰਬਰ ਤੇ ਹੈ ਅਫਸੋਸ ਇਸ ਗੱਲ ਦਾ ਨਹੀਂ ਕਿ ਆਪਾਂ 18ਵੇਂ ਨੰਬਰ ਤੇ ਹੈ ਅਫਸੋਸ ਇਸ ਗੱਲ ਦਾ ਹੈ ਕਿ 18 ਤੇ 17ਵੇਂ ਨੰਬਰ 'ਚ ਫਰਕ ਹੈ ਨਾ ਕਿ ਜੇ ਪੰਜਾਬ 10 ਸਾਲ ਵੀ ਮਿਹਨਤ ਕਰੇ ਤਾਂ ਆਪਾਂ 17 ਨੰਬਰ ਤੇ ਨਹੀਂ ਪਹੁੰਚ ਸਕਦੇ ਅਫਸੋਸ ਹੈ ਇਸ ਗੱਲ ਦਾ ਕਿ ਜਿਹੜੀ ਉਹ ਰਿਪੋਰਟ ਹੈ ਰਿਪੋਰਟ ਜਿਹੜਾ ਬੇਰੁਜ਼ਗਾਰੀ ਜਿਹੜੀ ਦੱਸੀ ਗਈ ਹੈ ਜਿਹੜੇ ਨੈਸ਼ਨਲ ਐਵਰੇਜ ਹੈ ਔਰ ਨੈਸ਼ਨਲ ਐਵਰੇਜ ਦਾ ਮਤਲਬ ਹੈ ਜਿੰਨੇ ਵੀ ਸੂਬੇ ਹੈ ਵਿੱਚ Madhya Pradesh, Bihar, Odisha ਵਗੈਰਾ ਵਗੈਰਾ ਜਿਹੜੀ ਨੈਸ਼ਨਲ ਐਵਰੇਜ ਹੈ ਪੰਜਾਬ ਦੇ ਵਿੱਚ ਅਨਇੰਪਲੋਇਮੈਂਟ ਬੇਰੁਜ਼ਗਾਰੀ ਜਿਹੜੀ ਹੈ ਉਹ ਇੰਡੀਆ ਦੇ ਐਵਰੇਜ ਨਾਲੋਂ ਵੀ 25% ਜ਼ਿਆਦਾ ਹੈ ਅਫਸੋਸ ਮੈਨੂੰ ਇਸ ਗੱਲ ਦਾ ਹੈ ਕਿ ਪਿਛਲੇ ਹਫਤੇ ਜਿਹੜਾ ਪੰਜਾਬ ਸਰਕਾਰ ਨੇ ਫੈਸਲਾ ਲਿਆ ਕਿ ਗਮਾਡਾ ਦੀਆਂ ਜਿੰਨੀਆਂ ਜਾਇਦਾਦਾਂ ਉਹਨਾਂ ਦੀ ਰਿਜ਼ਰਵ ਪ੍ਰਾਈਸ ਜਿਹੜੀ ਹੈ 30 40% ਘਟਾ ਦਿੱਤੀ ਜਾਵੇ ਮੈਨੂੰ ਅਫਸੋਸ ਇਸ ਗੱਲ ਦਾ ਹੈ ਕਿ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦੇ 800 ਕਰੋੜ ਰੁਪਏ ਵਾਪਸ ਹੋ ਗਿਆ ਸਪੈਸ਼ਲ ਅਸਿਸਟੈਂਸ ਸਕੀਮ ਜਿਹੜੀ ਸਾਨੂੰ ਇਸ ਕਰਕੇ ਨਹੀਂ ਮਿਲ ਸਕੀ ਕਿਉਂਕਿ ਕਾਗਜ਼ ਜਿਹੜੇ ਦਫ਼ਤਰ 'ਚ ਦਾਖਲ ਨਹੀਂ ਕਰਾ ਸਕੇ ਅਫਸੋਸ ਇਸ ਗੱਲ ਦਾ ਹੈ ਕਿ ਪੰਜਾਬ ਦੇ ਲੋਕਾਂ ਨੂੰ ਇੰਨਾਂ ਗੱਲਾਂ ਨਾਲ ਕੋਈ ਦਿਲਚਸਪੀ ਨਹੀਂ ਅਫਸੋਸ ਇਸ ਗੱਲ ਦਾ ਹੈ ਕਿ ਪੰਜਾਬ ਦੇ ਲੋਕ ਸੱਚੀ ਗੱਲ ਨੂੰ ਤਾਂ ਕੌੜੀ ਲੱਗੇ ਠੁੱਕ ਦਿੰਦੇ ਔਰ ਇਹਦਾ ਖਮਿਆਜ਼ਾ ਜਿਹੜਾ ਆਪਾਂ ਨੂੰ ਅਗਲੀ ਆਪਣੀ ਅਗਲੀ ਨਸਲ ਨੂੰ ਭੁਗਤਣਾ ਪੈਣਾ ਚਲੋ ਮੈਂ ਇਹ ਇੰਨੀਆਂ ਲੰਮੀਆਂ ਗੱਲਾਂ ਚ ਤਨੀ ਪੈਂਦਾ ਪਰ ਇਹ ਪ੍ਰੈਸ ਲੋਕਾਂ ਦੇ ਜਿਹੜੀ ਦਿਲਚਸਪੀ ਹੈ ਉਹ ਜਿਹੜੀਆਂ ਵਿਡਿੰਗ ਮੁਤਲਕ ਮੈਂ ਗੱਲਾਂ ਕੀਤੀਆਂ ਇਹ ਚੰਗੀਆਂ ਲੱਗਣੀਆਂ ਔਰ ਪੰਜਾਬ ਦਾ ਜਿਹੜਾ ਭੂਵਿਕ ਹੈ ਉਹਦੇ ਬਾਰੇ ਲੋਕਾਂ ਨੂੰ ਕੋਈ ਦਿਲਚਸਪੀ ਨਹੀਂ ਬਰਹਾਲ ਵਿਡਿੰਗ ਸਾਹਿਬ ਹੁਣ ਇਹ 12 5 48 ਹੁੰਦਾ ਕਿ 60 ਹੁੰਦਾ ਲੋਕ ਤੁਹਾਡੇ ਖਿਲਾਫ ਬੋਲਦੇ ਤਾਂ ਤੁਹਾਡੀ ਪਾਰਟੀ ਚ ਵੀ ਬਾਹਰ ਹੋਈ ਪਰ ਇਹ ਪਹਾੜਾ ਜਿਹੜਾ ਇਕੱਲਾ ਤੁਹਾਨੂੰ ਮਨਪਰੀਤ ਪੜਾ ਸਕਦਾ ਔਰ ਜਦੋਂ ਕੋਈ ਵਕਤ ਆਇਆ ਤਾਂ ਮੈਂ ਜ਼ਰੂਰ ਪੜਾਉਂਗਾ ਔਰ ਤੁਸੀਂ ਇੰਨੇ ਅਦਬ ਨਾਲ ਮੇਰੀ ਗੱਲ ਸੁਣੀ ਮੈਂ ਇਸ ਗੱਲ ਦਾ ਧੰਨਵਾਦ ਕਰਦਾ ਹੈ ਪਰਮਾਤਮਾ ਪੰਜਾਬ ਦੀ ਹਿਫਾਜ਼ਤ ਕਰੇ ਪਰਮਾਤਮਾ ਹਿੰਦੁਸਤਾਨ ਦੀ ਹਿਫਾਜ਼ਤ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ